मिलता है सच्चा सुख केवल शिव जी तुम्हारे चरणों में। ये बिनती है पल छिन छिन की, रहे ध्यान तुम्हारे चरणों में। चाहे बैरी सब संसार बने, चाहे जीवन मुझ पर भार बने, चाहे मौत गले का हार बने, रहे ध्यान तुम्हारे चरणों में।
ਸ਼ੰਕਰ ਭਗਵਾਨ ਕੀ ਜੈ। ਅੱਜ 2024 ਦਾ ਸਾਵਣ ਦਾ ਪਹਿਲਾ ਹੀ ਸੋਮਵਾਰ ਹੈ ਔਰ ਸਾਰੇ ਹੀ ਭਗਤਾਂ ਨੂੰ ਸਾਵਣ ਦੇ ਪਹਿਲੇ ਸੋਮਵਾਰ ਦੀ ਔਰ ਸਾਵਣ ਦੇ ਮਹੀਨੇ ਦੀ, ਜੋ ਸ਼ਿਵ ਭਗਤ ਕਾਵੜ ਲੈਣ ਵੀ ਗਏ ਹੈ ਜਾਂ ਇੱਥੇ ਗੰਗਾ ਜਲ ਚੜ੍ਹਾ ਕੇ ਆਪਣੀ ਮਨੋਕਾਮਨਾ ਪੂਰੀ ਕਰ ਰਹੇ ਨੇ, ਇਹਨਾਂ ਸਾਰੇ ਮੰਡੀ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਪਹਿਲੇ ਸਾਵਣ ਦੀ ਬਹੁਤ ਬਹੁਤ ਵਧਾਈ। ਔਰ ਮੈਂ ਭਗਵਾਨ ਸ਼ੰਕਰ ਜੀ ਮੂਹਰੇ ਇਹ ਬੇਨਤੀ ਕਰਦਾ ਹਾਂ, ਜੋ ਭਗਤ ਜਨ ਸ਼ਰਧਾ ਨਾਲ ਤੁਹਾਡੇ ਦਰਬਾਰ ਤੇ ਮੱਥਾ ਟੇਕਣ ਆਉਂਦੇ ਨੇ, ਉਹਨਾਂ ਦੀ ਮਨੋਕਾਮਨਾ ਪੂਰੀ ਕਰੋ। ਬੋਲ ਸ਼ੰਕਰ ਭਗਵਾਨ ਕੀ ਜੈ।
ਹਾਂਜੀ ਰਾਜੂ ਜੀ।
ਬੋਲ ਸ਼ੰਕਰ ਭਗਵਾਨ ਕੀ ਜੈ। ਸਾਵਣ ਦੇ ਅੱਜ ਪਹਿਲੇ ਦਿਨ ਭਗਤਾਂ ਦੀ ਭੀੜ ਲੱਗੀ ਹੋਈ ਹੈ ਸ਼ਿਵ ਭੋਲੇ ਦੇ ਮੰਦਿਰ ਦੇ ਵਿੱਚ। ਭਗਵਾਨ ਇਹਨਾਂ ਸਭ ਦੀ ਮਨੋਕਾਮਨਾ ਪੂਰਨ ਕਰਨ ਤੇ ਕਾਵੜਾਂ ਵੀ ਮੰਦਿਰ ਚੋਂ ਗਈਆਂ ਹੋਈਆਂ ਹਨ। ਕਾਵੜਾਂ ਦੀ ਵੇਟ ਹੋ ਰਹੀ ਹੈ। ਸ਼ਿਵਰਾਤਰੀ ਵਾਲੇ ਦਿਨ ਉਹ ਆ ਕੇ ਪਹੁੰਚਣਗੇ, ਤਿਉਹਾਰ ਦੇ ਦਿਨ ਕਾਵੜਾਂ ਚੜ੍ਹਾਉਣਗੇ, ਉਹ ਆਪਦੀਆਂ ਮਨੋਕਾਮਨਾ ਪੂਰੀਆਂ ਕਰਨਗੇ। ਸਾਰੀ ਮੰਡੀ ਨਿਵਾਸੀਆਂ ਨੂੰ, ਸਾਰੇ ਭੋਲੇ ਸ਼ੰਕਰ ਦੇ ਭਗਤਾਂ ਨੂੰ, ਉਹਨਾਂ ਦੀਆਂ ਭੋਲੇ ਸ਼ੰਕਰ ਅੱਗੇ ਅਰਦਾਸ ਕਰਦੇ ਕਿ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਬੋਲ ਸ਼ੰਕਰ ਭਗਵਾਨ ਕੀ ਜੈ।